ਅੱਜ ਦੀ ਇਸ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। Sache Marg YouTube channel ਦੀ ਇਸ ਵੀਡੀਓ ਦੇ ਵਿੱਚ ਸ਼ਬਦ ਲੈ ਕੇ ਆਏ ਹਾਂ ਭਾਈ ਸਾਹਿਬ ਭਾਈ ਜੋਗਿੰਦਰ ਸਿੰਘ ਜੀ ਰਿਆੜ। ਸ਼ਬਦ ਆ ਜੀ, ਐਸੀ ਮਰਨੀ ਜੋ ਮਰੈ ਬਹੁੜ ਨ ਮਰਨਾ ਹੋਏ। ਇਹ ਸ਼ਬਦ ਤੁਸੀਂ ਬਹੁਤ ਵਾਰੀ ਕਈ ਜਦੋਂ ਆਪਾਂ ਕਿਤੇ ਗੁਰਦੁਆਰਿਆਂ, ਧਾਰਮਿਕ ਗੁਰਦੁਆਰਿਆਂ ਦੇ ਬਾਹਰ ਜੇ ਤੇ ਜਾਈਦਾ, ਕਈ ਦੁਕਾਨਾਂ ਲੱਗੀਆਂ ਹੁੰਦੀਆਂ ਨੇ, ਉੱਥੇ ਵੀ ਪੁਰਾਣੇ ਜਿੱਦਾਂ ਕੈਸਟਾਂ ਲੱਗੀਆਂ ਹੁੰਦੀਆਂ ਨੇ, ਹੈ ਨਾ, ਤੁਸੀਂ ਅਕਸਰ ਸੁਣਿਆ ਹੋਊਗਾ ਜਾਂ YouTube 'ਤੇ ਵੀ ਅਕਸਰ ਸੁਣਿਆ ਹੋਊ, ਜਾਂ ਕਿਤੇ ਛਬੀਲ ਵਗੈਰਾ ਲੱਗੀ ਹੋਏ ਜਾਂ ਕਿਤੇ ਲੰਗਰ ਲੱਗੇ ਹੋਣ, ਉੱਥੇ ਵੀ ਇਹ ਸ਼ਬਦ ਸੁਣਿਆ ਜਾਂਦਾ ਵਾ ਅਕਸਰ, ਜਿਹੜਾ ਇਹ ਭਾਈ ਜੋਗਿੰਦਰ ਸਿੰਘ ਜੀ ਰਿਆੜ ਜੀ ਦਾ ਪੜ੍ਹਿਆ ਹੋਇਆ ਸ਼ਬਦ, ਐਸੀ ਮਰਨੀ ਜੋ ਮਰੈ ਬਹੁੜ ਨ ਮਰਨਾ ਹੋਏ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿਵੇਂ ਆਸਾਨ ਤਰੀਕੇ ਨਾਲ ਇਹ ਸ਼ਬਦ ਪੜ੍ਹਿਆ ਜਾ ਸਕਦਾ ਵਾ। ਇਸ ਸ਼ਬਦ ਦੇ ਵਿੱਚ ਸਿਰਫ ਫਿਲਹਾਲ ਤੁਸੀਂ ਆਪਣੀ ਸਕਰੀਨ 'ਤੇ ਵੇਖਣ ਦੇ ਦੋ ਹੀ ਜਿਹੜੀਆਂ ਤੁਕਾਂ ਨੇ ਉਹ ਨਜ਼ਰ ਆ ਰਹੀਆਂ ਨੇ ਸਕਰੀਨ ਦੇ ਉੱਤੇ। ਬਾਕੀ ਸ਼ਬਦ ਜਿਹੜਾ ਵਾ ਜਿਵੇਂ ਭਾਈ ਜੋਗਿੰਦਰ ਸਿੰਘ ਜੀ ਰਿਆੜ ਜੀ ਨੇ ਪੜ੍ਹਿਆ YouTube ਤੋਂ, ਤੁਸੀਂ ਇੱਕ ਵਾਰੀ ਵੇਖ ਸਕਦੇ ਹੋ। ਜਿਹੜੀਆਂ ਜਿਹੜੀਆਂ ਉਹਨਾਂ ਨੇ ਤੁਕਾਂ ਲਾਈਆਂ ਵਾ ਉਹ ਤੁਸੀਂ ਇੱਦਾਂ ਹੀ ਪੜ੍ਹ ਸਕਦੇ ਹੋ। ਜਿਹੜੀਆਂ ਟਿਊਨਾਂ ਦੱਸਾਂਗਾ ਸੇਮ ਉਹਦੇ 'ਤੇ ਹੀ ਉਹ ਵੀ ਟਿਊਨਾਂ ਨਿਕਲ ਜਾਣਗੀਆਂ, ਕਿਉਂਕਿ ਸ਼ਬਦ ਪੂਰਾ ਕਾਫੀ ਲੰਬਾ ਆ ਅਤੇ ਇੱਕੋ ਟਿਊਨ 'ਤੇ ਹੀ ਸਾਰਾ ਸ਼ਬਦ ਨਿਕਲ ਜਾਣਾ ਹੈ। ਮੈਂ ਫਿਲਹਾਲ ਦੋ ਜਿਹੜੀਆਂ ਤੁਕਾਂ ਵਾਂ ਜਿਹੜੀਆਂ ਤੁਹਾਨੂੰ ਨਜ਼ਰ ਆ ਰਹੀਆਂ ਸਕਰੀਨ 'ਤੇ, ਮੈਂ ਉਹ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗਾ। ਉਸ ਤੋਂ ਬਾਅਦ ਆਪਾਂ ਇਹਨੂੰ ਹਰਮੋਨੀਅਮ 'ਤੇ ਪਲੇਅ ਕਰਦੇ ਹਾਂ ਅਤੇ ਉਸ ਤੋਂ ਬਾਅਦ ਤੁਹਾਨੂੰ ਲਾਸਟ 'ਤੇ ਬਿਲਕੁਲ ਸਲੋ ਸਲੋ ਤਰੀਕੇ ਨਾਲ ਦੱਸਾਂਗਾ ਕਿਵੇਂ ਹਰਮੋਨੀਅਮ 'ਤੇ ਇਹ ਸ਼ਬਦ ਜਿਹੜਾ ਉਹ ਸਿੱਖ ਸਕਦੇ ਹਾਂ। ਟਿਊਨ ਬਹੁਤ ਪਿਆਰੀ, ਸਭ ਤੋਂ ਪਹਿਲੇ ਟਿਊਨ, ਫਿਰ ਮੈਂ ਬੋਲਾਂਗਾ ਅਤੇ ਉਸ ਤੋਂ ਬਾਅਦ ਲਾਸਟ 'ਤੇ ਮੈਂ ਤੁਹਾਨੂੰ ਇੱਕ ਵਾਰੀ ਦੱਸਾਂਗਾ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ। ਇਹ ਟਿਊਨ ਆ, ਹੁਣ ਮੈਂ ਬੋਲ ਕੇ ਦੱਸਦਾ ਕਿਵੇਂ ਆ। ਐਸੀ ਮਰਨੀ ਜੋ ਮਰੈ ਬਹੁੜ ਨ ਮਰਨਾ ਹੋਏ, ਬਹੁੜ ਨ ਮਰਨਾ ਹੋਏ। ਕਬੀਰਾ ਮਰਤਾ ਮਰਤਾ ਜਗ ਮੁਆ, ਮਰ ਪੇ ਨ ਜਾਣੈ ਕੋਏ। ਐਸੀ ਮਰਨੀ ਜੋ ਮਰੈ ਬਹੁੜ ਨ ਮਰਨਾ ਹੋਏ। ਐਸੀ ਮਰਨੀ ਜੋ ਮਰੈ ਬਹੁੜ ਨ ਮਰਨਾ ਹੋਏ, ਬਹੁੜ ਨ ਮਰਨਾ।
ਇਹ ਟਿਊਨ ਆ ਜਿਵੇਂ ਤੁਹਾਨੂੰ ਆਪਾਂ ਦੱਸੀ ਆ ਕਿਵੇਂ ਸ਼ਬਦ ਦੇ ਨਾਲ ਪੜ੍ਹ ਸਕਦੇ ਹਾਂ। ਮੈਂ ਤੁਹਾਨੂੰ ਹੁਣ ਬਿਲਕੁਲ ਸਲੋ ਤਰੀਕੇ ਨਾਲ ਦੱਸਣ ਲੱਗਾ ਵਾਂ, ਕਿਉਂਕਿ ਇਹ ਜਿੱਥੋਂ ਭਾਈ ਜੋਗਿੰਦਰ ਸਿੰਘ ਜੀ ਉਹਨਾਂ ਨੇ ਪੜ੍ਹਿਆ, ਮੈਂ ਵੀ ਉਹਨਾਂ ਸੁਰਾਂ ਤੋਂ ਪੜ੍ਹਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਇੱਥੋਂ ਪੜ੍ਹਨ ਦਾ ਵਧੀਆ ਲੱਗਦਾ ਵਾ, ਇੱਕ ਵਧੀਆ ਜਿਹਾ ਇੱਕ ਕਹਿ ਸਕਦੇ ਮਾਹੌਲ ਬਣਦਾ ਵਾ, ਨਾਲ ਵਧੀਆ ਪੜ੍ਹਿਆ ਜਾਂਦਾ ਇੱਥੋਂ ਵੀ ਸ਼ਬਦ। ਬਸ ਥੋੜ੍ਹਾ ਰਿਆਜ਼ ਚਾਹੀਦਾ ਇੱਥੋਂ ਪੜ੍ਹਨ ਵਾਸਤੇ ਥੋੜ੍ਹਾ ਜਿਹਾ। ਮੇਰਾ ਗਲਾ ਖਰਾਬ ਹੋ ਜਾਂਦਾ ਜਦੋਂ ਮੈਂ ਕਾਫੀ ਉੱਚਾ ਪੜ੍ਹਨ ਦੀ ਕੋਸ਼ਿਸ਼ ਕਰਦਾ, ਕਿਉਂਕਿ ਮੇਰੇ ਕੋਲ ਰਿਆਜ਼ ਹੈ ਨਹੀਂ ਇੰਨਾ, ਮੇਰੇ ਕੋਲ ਰਿਆਜ਼ ਘੱਟ ਹੁੰਦਾ ਅਤੇ ਪਰ ਫਿਰ ਵੀ ਤੁਹਾਡੇ ਨਾਲ ਸਾਂਝੀ ਜਾਣਕਾਰੀ ਕਰ ਲਈ ਦੀ ਕੋਈ ਵੀ ਸ਼ਬਦ ਦੀ ਵੀਡੀਓ ਦੀ। ਵੇਖਿਓ। ਐਸੀ ਮਰਨੀ ਜੋ ਮਰੈ ਬਹੁੜ ਨਾ ਮਰਨਾ ਹੋਏ, ਬਹੁੜ ਨਾ ਮਰਨਾ ਹੋਏ। ਫਿਰ ਵੇਖਿਆ ਕਰੀ। ਐਸੀ ਮਰਨੀ ਜੋ ਮਰੈ ਬਹੁੜ ਨਾ ਮਰਨਾ ਹੋਏ, ਬਹੁੜ ਨਾ ਮਰਨਾ ਹੋਏ। ਹੁਣ ਇਹ ਵਾਲੀ ਆਪਾਂ ਸਥਾਈ ਪੜ੍ਹੀ, ਹੁਣ ਆ ਅੰਤਰਾ ਇਸ ਤੁਕ ਦਾ ਵੇਖਿਓ। ਕਬੀਰਾ ਜਮ ਕਬੀਰਾ ਮਰਤਾ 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 ਜਗ ਮੁਆ, ਮਰ ਪੇ ਨਾ ਜਾਣੈ ਕੋਇ। ਕਬੀਰਾ ਮਰਤਾ ਮਰਤਾ ਜਗ ਮੁਆ, ਮਰ ਪੇ ਨਾ ਜਾਣੈ ਕੋਇ। ਫਿਰ ਅੱਗੇ ਉਹੀ ਆਪਾਂ ਅਗਲੀ ਤੁਕ ਪੜ੍ਹ ਦੇਣੀ ਨਾਲ ਹੀ। ਐਸੀ ਮਰਨੀ ਜੋ ਮਰੈ, ਐਸੀ ਮਰਨੀ ਜੋ ਮਰੈ, ਬਹੁੜ ਨਾ ਮਰਨਾ ਹੋਏ, ਬਹੁੜ ਨਾ ਮਰਨਾ ਹੋਏ। ਫਿਰ ਅੱਗੋਂ ਉੱਦਾਂ ਹੀ ਅਸਥਾਈ ਸ਼ੁਰੂ ਕਰ ਦੇਣੀ। ਐਸੀ ਮਰਨੀ ਜੋ ਮਰੈ, ਬਹੁੜ ਨ ਮਰਨਾ ਹੋਏ, ਬਹੁੜ ਨ ਮਰਨਾ ਹੋਏ। ਸੋ ਇਹ ਸੀ ਜਿਹੜਾ ਸ਼ਬਦ ਆਪਾਂ ਭਾਈ ਸਾਹਿਬ ਭਾਈ ਜੋਗਿੰਦਰ ਸਿੰਘ ਜੀ ਰਿਆੜ ਜੀ ਦਾ ਪੜ੍ਹਿਆ, ਤੁਹਾਨੂੰ ਦੱਸਿਆ। ਕਿਵੇਂ ਲੱਗੀ ਵੀਡੀਓ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਦਾਂ ਦੀਆਂ ਵੀਡੀਓ ਹੋਰ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕੱਲ੍ਹ ਦੀ ਵੀਡੀਓ, ਪਰਸੋਂ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮਿਲਦੇ ਰਵਾਂਗੇ, ਇੱਦਾਂ ਦੀਆਂ ਹੋਰ ਵੀਡੀਓ ਲੈ ਕੇ ਆਉਂਦੇ ਰਵਾਂਗੇ। ਜੁੜੇ ਰਹਿਣਾ ਇਸ ਚੈਨਲ ਦੇ ਨਾਲ। ਧੰਨਵਾਦ।